ਹਾਂ ਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਤੁਹਾਨੂੰ ਨਾ ਮੈਂ 1900 ਜਿਹੜੀ ਸਟਾਰਟਿੰਗ ਦੇ ਵਿੱਚ ਰੇਲ ਗੱਡੀ ਚੱਲਦੀ ਸੀ ਨਾ, ਉਹ ਰੇਲ ਗੱਡੀ ਦਿਖਾਉਣ ਲੱਗਾ ਅੱਜ। ਤੇ ਆਹ ਇੰਜਣ ਹੈ ਉਹ ਰੇਲ ਗੱਡੀ ਦਾ, ਤੇ ਪੂਰੀ ਰੇਲ ਗੱਡੀ ਦਿਖਾਊਂਗਾ। ਇੱਥੇ ਪੂਰੀ ਰੇਲ ਗੱਡੀ ਹੈ ਇਹ। 1905, 7, 10, 12, ਇਸ ਟਾਈਮ ਦੇ ਵਿੱਚ ਸਾਰੇ ਡੱਬੇ ਬਣੇ ਹੋਏ ਨੇ। ਇੱਥੇ ਰੇਲ ਗੱਡੀ ਹੈ। ਤੇ ਪਹਿਲਾਂ ਤੁਸੀਂ ਇੰਜਣ ਦੇਖ ਲਓ, ਇਹ ਪੁਰਾਣਾ ਇੰਜਣ ਹੈ, ਭਾਫ ਵਾਲਾ ਇੰਜਣ ਹੈ, ਛੋਟਾ ਇੰਜਣ ਸੀ ਜਿਹੜੇ ਪੁਰਾਣੇ ਚੱਲਦੇ ਹੁੰਦੇ ਸੀਗੇ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਪੂਰੀ ਰੇਲ ਗੱਡੀ ਦਿਖਾਊਂਗਾ ਤੇ ਬੜੀਆਂ ਘੈਂਟ ਘੈਂਟ ਚੀਜ਼ਾਂ ਨੇ ਇਹਦੇ ਵਿੱਚ, ਦੇਖਣ ਵਾਲੀਆਂ ਚੀਜ਼ਾਂ ਨੇ। ਤੇ ਆਜੋ ਮੈਂ ਤੁਹਾਨੂੰ ਦਿਖਾਉਣਾ। ਪਹਿਲਾਂ ਤੇ ਇਹ ਦੇਖ ਲਓ ਵੀ ਇਹ ਭਾਫ ਵਾਲਾ ਇੰਜਣ ਹੈ, ਛੋਟੇ ਇੰਜਣ ਚੱਲਦੇ ਸੀਗੇ। ਤੇ ਇਹਦਾ ਸਾਰਾ ਸਿਸਟਮ ਲਿਖਿਆ ਹੋਇਆ ਵੀ ਕੀ ਕੀ ਕਿਵੇਂ ਦਾ ਸੀ। ਤੇ ਆਜੋ ਅੱਗੇ ਮੈਂ ਤੁਹਾਨੂੰ ਡੱਬਿਆਂ ਦੇ ਸਾਲ, ਕਦੋਂ ਬਣੇ ਡੱਬੇ, ਸਾਰਾ ਕੁਝ ਦਿਖਾਉਣਾ, ਉਹ ਵੀ ਦਿਖਾਊਂਗਾ ਸਾਰਾ ਕੁਝ। ਤੇ ਆਹ ਦੇਖੋ, 1907 ਲਿਖਿਆ ਹੋਇਆ, 1907, 1907 ਦੇ ਵਿੱਚ ਬਣੀ ਹੋਈ ਹੈ ਇਹ। ਤੇ ਲੱਕੜ ਦੀ ਰੇਲ ਗੱਡੀ ਹੈ ਸਾਰੀ, ਲੱਕੜ ਦੀ ਰੇਲ ਗੱਡੀ ਉਸ ਟਾਈਮ ਦੀ ਆ। ਦੇਖੋ ਲੱਕੜ ਹੈ, ਆਹ ਲਿਖਿਆ ਵੁਡਨ ਬੋਡੀ, ਵੁਡਨ ਬੋਡੀ ਲਿਖਿਆ ਹੋਇਆ ਲੱਕੜ ਦੀ। ਤੇ ਵੇਟ ਹੈਗਾ 11.4 ਟਨ, 11.4 ਟਨ ਇਹਦਾ ਵੇਟ ਹੈ ਡੱਬੇ ਦਾ। ਤੇ ਲੱਕੜ ਦੀ ਬੋਡੀ ਬਣੀ ਹੋਈ ਹੈ ਸਾਰੀ। ਤੇ ਆਜੋ ਤੁਹਾਨੂੰ ਅੱਗੇ ਦਿਖਾਣਾ, ਇਹ ਬੜੀ ਘੈਂਟ ਚੀਜ਼ ਹੈ। ਤੇ ਇਹੋ ਜਿਹੀਆਂ ਚੀਜ਼ਾਂ ਇੱਥੇ ਮਿਊਜ਼ੀਅਮ ਦੇ ਵਿੱਚ ਰੱਖੀ ਹੋਈ ਹੈ। ਮੈਂ RCF ਆਇਆ ਹੋਇਆ ਇੱਥੇ, ਤੇ ਇਹਨਾਂ ਨੇ ਇੱਥੇ ਆਪਣੇ ਮਿਊਜ਼ੀਅਮ ਦੇ ਵਿੱਚ ਇਹ ਟ੍ਰੇਨਾਂ ਰੱਖੀਆਂ ਹੋਈਆਂ ਨੇ। ਤੇ ਆਹ 1905 ਦਾ ਡੱਬਾ ਬਣਿਆ ਹੋਇਆ, ਤੇ ਤੁਹਾਨੂੰ ਵਿੱਚੋਂ ਵੀ ਦਿਖਾਣਾ। ਵੇਖੋ ਵਿੱਚੋਂ ਡੱਬੇ ਉਵੇਂ ਹੀ ਆਹ ਲੱਕੜ ਦੇ ਡੱਬੇ ਬਣੇ ਹੋਏ ਨੇ ਸਾਰੇ। ਆਹ ਦੇਖੋ, ਲੱਕੜ ਦੇ ਡੱਬੇ ਬਣੇ ਹੋਏ ਨੇ, ਸਾਰੀ ਲੱਕੜ ਦੀ ਰੇਲ ਗੱਡੀ। ਇੱਥੇ ਲਾਈਟਾਂ ਲੱਗੀਆਂ ਹੁੰਦੀਆਂ ਸੀ। ਆਹ ਦੇਖੋ ਪੁਰਾਣੇ ਟਾਈਮ ਦੇ ਵਿੱਚ ਇਹ ਲਾਈਟਾਂ ਤਾਂ ਵੈਸੇ ਜਗਦੀਆਂ ਕਾਹਦੇ ਨਾਲ ਹੋਣਗੀਆਂ? ਭਾਫ ਵਾਲਾ ਇੰਜਨ ਸੀ, ਕੋਈ ਨਾ ਕੋਈ ਜਨਰੇਟਰ ਜਨੂਰੇਟਰ ਲਾਇਆ ਹੋਊਗਾ ਥੱਲੇ, ਹਨਾ? ਜਨਰੇਟਰ ਤਾਂ ਹੈ ਹੀ ਸੀਗੇ ਉਦੋਂ ਚੱਕਿਆਂ ਚੁੱਕਿਆਂ ਨਾਲ। ਤੇ 1905 ਆ, ਦੇਖੋ ਬਿਲਟ ਈਅਰ 1905, ਤੇ 14.4 ਟਨ ਦੀ ਇਹਦਾ ਵਜ਼ਨ ਹੈ। ਤੇ ਆਹ ਦੇਖੋ ਇਹਦਾ ਵੀ, ਇਹ ਲੱਕੜ ਦੀ ਸਾਰੀ। ਤੇ ਸ਼ੀਸ਼ੇ ਉਦੋਂ ਵੀ ਲੱਗਦੇ ਸੀ ਕਿ ਲੱਕੜ ਦੇ ਵਿੱਚ ਫਿੱਟ ਕਰਦੇ ਸੀਗਾ ਸਾਰਾ। ਵੇਖੋ ਲੱਕੜ ਹੀ ਲੱਗੀ ਹੋਈ ਹੈ ਵਿੱਚ, ਲੱਕੜ ਦੀ ਰੇਲ ਗੱਡੀ ਸਾਰੀ। ਤੇ ਆਹ ਵੇਖੋ ਲੱਕੜ ਦੇ ਡੱਬੇ ਬਣੇ ਹੋਏ ਨੇ। ਤੇ ਆਜੋ ਤੁਹਾਨੂੰ ਅੱਗੇ ਦਿਖਾਣਾ। ਆਹ ਦੇਖੋ, ਆਹ ਸਾਰਾ ਕਿੰਨੀ ਸੋਹਣੀ ਚੀਜ਼ ਹੈ ਨਾ। ਆਹ ਹੁੱਕਾਂ ਹੁੰਦੀਆਂ ਪੁਰਾਣੇ ਜ਼ਮਾਨੇ, ਥੱਲੇ ਇਹਨਾਂ ਨੇ ਉਵੇਂ ਹੀ ਪਟੜੀ ਬਣਾ ਕੇ ਨਾ ਥੱਲੇ ਟ੍ਰੇਨ ਲਿਆ ਕੇ ਖਿਲਾਰੀ ਹੈ ਪਟੜੀ ਵੀ ਉਵੇਂ। ਇਹ ਪਟੜੀ ਦੂਜੀ ਹੁੰਦੀ ਸੀ ਉਦੋਂ। ਇਹ ਮੇਰਾ ਖਿਆਲ ਸ਼ਿਮਲੇ ਵਾਲੀ ਟ੍ਰੇਨ ਹੈ, ਜਿਹੜੀ ਸ਼ਿਮਲੇ ਚੱਲਦੀ ਹੁੰਦੀ ਸੀ। ਤੇ ਆਹ ਦੇਖੋ ਤੁਸੀਂ 1912, ਇਹ 1912 ਦਾ ਡੱਬਾ ਬਣਿਆ ਹੋਇਆ ਤੇ ਟਨ 13.8 ਟਨ ਦਾ ਹੈਗਾ ਇਹ। ਤੇ ਇਹ ਸ਼ਿਮਲੇ ਵਾਲੀ ਹੈ, ਜਿਹੜੀ ਛੋਟੀ ਸ਼ਿਮਲੇ ਚੱਲਦੀ ਹੁੰਦੀ ਸੀ। ਆਹ ਦੇਖੋ ਸਾਰੀ ਟ੍ਰੇਨ ਉਵੇਂ ਹੀ ਖਿਲਾਰੀ ਹੋਈ ਆ ਤੇ ਬਹੁਤ ਸੋਹਣੀ ਲੱਗਦੀ ਆ। ਆਹ ਇੱਥੇ ਸਿੰਕ ਲੱਗਾ ਹੋਇਆ, ਕਿਚਨ, ਇਹ ਕਿਚਨ ਸੀਗੀ। ਆਹ ਵੇਖੋ ਉੱਤੇ ਚਿਮਨੀ ਲੱਗੀ ਹੋਈ, ਇਹ ਕਿਚਨ ਹੈ ਟ੍ਰੇਨ ਦੀ।
ਹਨਾ, ਕਿੰਨੀ ਸੋਹਣੀ 1912 ਦੇ ਵਿੱਚ ਵੀ ਕਿੰਨੀ ਸੋਹਣੀ। ਆਹ ਦੇਖੋ, ਆਹ ਅਲਮਾਰੀ ਉਵੇਂ ਹੀ ਕਾਇਮ ਹੈ ਪੂਰੀ, ਹਨਾ। ਲੱਕੜ ਦੀ ਟ੍ਰੇਨ ਹੈ ਤੇ ਅਲਮਾਰੀ ਉਵੇਂ ਹੀ ਕਾਇਮ ਹੈ ਪੂਰੀ, ਵਧੀਆ। ਲੱਕੜ ਨੂੰ ਦੇਖੋ, ਕੁਛ ਨਹੀਂ ਲੱਗਾ ਹੋਇਆ। 1912 ਤੋਂ ਇਹ ਲੱਕੜ ਉਵੇਂ ਹੀ ਸਹੀ ਸਲਾਮਤ ਹੈ, ਕਮਾਲ ਹੈ ਨਾ। ਤੇ ਆਹ ਵੇਖੋ, ਬੜੀ ਸੋਹਣੀ ਆ ਸੀਟਾਂ ਸੂਟਾਂ ਲੱਗੀਆਂ ਹੋਣੀਆਂ, ਉੱਤੇ ਕੱਢ ਕੁੱਢ ਦਿੱਤੀਆਂ। ਤੇ ਆਹ ਰੈਕ ਰੂਕ ਜਿਹੇ ਨੇ ਜਿਹੜੇ ਵਿੱਚ ਖਾਣ ਪੀਣ ਵਾਸਤੇ ਸਮਾਨ ਰੱਖਦੇ ਹੋਣੇ, ਉਸ ਟਾਈਮ ਦੇ ਵਿੱਚ ਬਣਾਈ ਸੀ। ਤੇ ਆਹ ਸਿੰਕ ਹੈ ਧੋਣ ਧੂਣ ਵਾਸਤੇ ਭਾਂਡੇ ਭੂੰਡੇ। ਦੇਖੋ, ਸਟੀਲ ਉਵੇਂ ਹੀ ਕਾਇਮ ਹੈ ਹਜੇ ਤੱਕ, ਸਟੀਲ ਉਵੇਂ ਹੀ ਚਮਕ ਰਹੀ ਹੈ, ਹਨਾ। ਆਹ ਦੇਖੋ ਤੁਸੀਂ, ਉਵੇਂ ਹੀ ਸਟੀਲ ਚਮਕਦੀ ਹੈ ਅਜੇ 1900, ਕਮਾਲ ਹੈ ਹਨਾ। ਤੇ ਉਹ ਅੱਗੇ ਰੈਕ ਰੂਕ ਜਿਹੇ ਨੇ, ਵਾਸ਼ਰੂਮ ਬਣੇ ਹੋਏ ਨੇ। ਆ ਜਾਓ, ਅਗਲੇ ਡੱਬੇ ਚੱਲਦੇ ਆਂ। ਆਹ ਦੇਖੋ, ਆਹ ਲੱਕੜ ਦੀਆਂ ਸੀਟਾਂ ਕਿੰਨੀਆਂ ਸੋਹਣੀਆਂ ਲੱਗਦੀਆਂ। ਉਸ ਟਾਈਮ ਦੇ ਵਿੱਚ ਸਾਰਾ ਕੁਝ ਲੱਕੜ ਦਾ ਹੀ ਬਣਦਾ ਸੀ, ਹਨਾ, ਤੇ ਕਿੰਨੀਆਂ ਸੋਹਣੀਆਂ ਲੱਗਦੀਆਂ। ਤੇ ਲੱਕੜ ਦੀਆਂ ਸੀਟਾਂ ਬਣੀਆਂ ਹੋਈਆਂ, ਦੇਖੋ, ਆਹ ਦੇਖੋ ਸਾਰੀ, ਆਹ ਦੇਖੋ ਨਾ। ਤੇ ਆ ਜਾਓ, ਤੁਹਾਨੂੰ ਹੋਰ ਦਿਖਾਉਣਾ। ਲੱਕੜ ਦੀਆਂ ਸੀਟਾਂ ਵਾਲੀ ਟ੍ਰੇਨ, ਆਹ ਸਾਰੀਆਂ ਲੱਕੜ ਦੀਆਂ ਸੀਟਾਂ ਬਣੀਆਂ ਹੋਈਆਂ ਉਸ ਟਾਈਮ ਦੇ ਵਿੱਚ। ਆਹ ਲੱਕੜ ਦੀਆਂ ਸੀਟਾਂ ਤੇ ਆਹ ਹੁੱਕਾਂ ਵੀ ਬੜੀਆਂ ਤਗੜੀਆਂ ਤਗੜੀਆਂ ਲਾਈਆਂ। ਉਸ ਟਾਈਮ ਵੀ ਤਗੜੀ ਗੱਡੀ ਬਣਦੀ ਸੀ। ਆਹ ਮਾਲ ਗੱਡੀ ਦਾ ਡੱਬਾ, ਇਹ ਮਾਲ ਗੱਡੀ ਦਾ ਡੱਬਾ ਆ ਗਿਆ ਉਸ ਟਾਈਮ। ਇਹ 1907 ਦੇ ਵਿੱਚ ਮਾਲ ਗੱਡੀ ਦਾ ਡੱਬਾ ਬਣਿਆ ਹੋਇਆ 1907 ਦਾ। ਤੇ ਲੋਹਾ ਦੇਖੋ, ਉਸ ਟਾਈਮ ਦਾ ਲੋਹਾ ਜਮਾਂ ਜੰਗਾਲ ਨਹੀਂ ਲੱਗਿਆ, ਜਮਾਂ ਵੀ ਉਵੇਂ ਹੀ ਲੋਹਾ ਪਿਆ ਹੋਇਆ, ਜਮਾਂ ਕਿਤੋਂ ਜਰ ਨਹੀਂ ਖਾਧੀ ਕਿਤੋਂ, ਐਨ ਸਾਫ਼ ਪਿਆ ਲੋਹਾ। ਆਹ ਦੇਖੋ, ਕਿਤੇ ਜਰ ਦਾ ਨਾਮ ਨਿਸ਼ਾਨ ਨਹੀਂ ਆ ਤੇ ਸਾਰਾ ਰਿਵਟਾਂ ਨਾਲ, ਸਾਰਾ ਰਿਵਟਾਂ ਨਾਲ ਬਣਿਆ ਹੋਇਆ। ਤੇ ਆ ਜਾਓ, ਆਹ ਵੀ ਇੱਕ ਡੱਬਾ, ਇਹ ਦੇਖ ਲੈਂਦੇ ਆ ਕਦੋਂ ਦਾ। ਆਹ ਵੇਖੋ, ਵਿੱਚ ਸੀਟਾਂ ਸੂਟਾਂ, ਟੂਟੀਆਂ ਪਈਆਂ ਹੋਈਆਂ, ਪਾਈਪਾਂ, ਪਾਣੀ ਪੂਣੀ ਦਾ ਇੰਤਜ਼ਾਮ ਹੁੰਦਾ ਸੀ, ਵਿੱਚ ਟੈਂਕੀ ਹੁੰਦੀ ਸੀ। 1907 ਦਾ ਵੀ, 1907 ਦਾ ਬਣਿਆ ਹੋਇਆ। ਤੇ ਆਹ ਦੇਖੋ ਹਨਾ, ਪੂਰੀ ਟ੍ਰੇਨ ਹੈ, ਪੂਰੀ ਟ੍ਰੇਨ 1907 ਦੀ ਟ੍ਰੇਨ। ਆਹ ਦੇਖ ਲਓ, ਸਾਰੀ ਟ੍ਰੇਨ ਉੱਥੇ ਤੱਕ ਖੜ੍ਹੀ ਹੈ। ਤੇ ਆਹ ਡੱਬਾ ਦੂਜਾ, ਆਹ ਵੀ ਦੇਖ ਲਓ ਹਨਾ। ਆਹ ਵੇਖੋ ਤੁਸੀਂ, ਕਿੰਨਾ ਸੋਹਣਾ। ਆਹ ਵੇਖੋ, ਚੜ੍ਹਨ ਵਾਲਾ ਵੀ ਲੱਕੜ ਦੀ ਪੌੜੀ ਬਣਾਈ ਹੋਈ ਹੈ, ਪੌੜੀ ਵੀ ਲੱਕੜ ਦੀ ਸੀ ਥੱਲੇ। ਤੇ ਆਹ ਸੀਟਾਂ ਨੇ, ਡਬਲ ਸੀਟਾਂ ਵੇਖ ਲਓ, ਉੱਤੇ ਵੀ ਸੀਟਾਂ ਹੁੰਦੀਆਂ ਸੀ। ਆਹ ਦੇਖੋ, ਉਵੇਂ ਹੀ ਅੱਜ ਕੱਲ੍ਹ ਵਾਂਗ ਲੱਕੜ ਦੀਆਂ ਸੀਟਾਂ ਬਣੀਆਂ, ਉੱਪਰ ਵੀ ਡਬਲ। ਉਹ ਹੋਲਡਰ ਲੱਗਾ ਹੋਇਆ ਉੱਤੇ ਛੱਤ ਦੇ ਉੱਤੇ, ਹਨਾ। ਆਹ ਕੋਈ ਇਹ 'ਚ ਵੀ ਹੋਲਡਰ ਲੱਗਾ ਹੋਇਆ। ਤੇ ਥੱਲਾ ਵੀ ਇਹ ਲੱਕੜ ਦਾ ਹੀ ਬਣਿਆ ਹੋਇਆ ਸੀ, ਥੱਲਿਓਂ ਨਿਕਲ ਗਿਆ ਇਹਦਾ ਥੱਲਾ ਜਿਹਾ। ਆਹ ਤਾਰ ਜਾਂਦੀ ਆ, ਕਰੰਟ ਕਰੰਟ ਵਾਲੀ ਤਾਰ ਜਾਂਦੀ ਸੀ ਇੰਜਣ ਕੋਲੋਂ, ਕਿ ਤਾਰ ਲਮਕਦੀ ਹੈ ਪਈ। ਤੇ ਬਹੁਤ ਸੋਹਣੀ ਚੀਜ਼ ਲੱਗਦੀ ਦੇਖਣ ਨੂੰ, ਹਨਾ। ਆਹ ਦੇਖੋ, ਆਹ ਥੱਲਾ ਕਿਵੇਂ ਉਵੇਂ ਹੀ ਕਾਇਮ ਪਿਆ ਉਸ ਟਾਈਮ ਦਾ।
ਆਹ ਦੇਖ ਲਓ, ਬਹੁਤ ਸੋਹਣੀ ਚੀਜ਼ ਹੈ। ਆਹ ਦੇਖ ਲਓ, ਇਹ ਨੰਬਰ ਪਲੇਟਾਂ ਜਿਹੀਆਂ ਲਾਈਆਂ ਹੋਈਆਂ ਇਹਨਾਂ ਨੇ, ਕਦੋਂ ਦਾ ਬਣਿਆ, ਕੀ ਹਿਸਾਬ ਦਾ। ਤੇ ਛੋਟੀ, ਇਹ ਸ਼ਿਮਲੇ ਵਾਲੀ ਟ੍ਰੇਨ ਹੈ, ਛੋਟੀ ਪਟੜੀ ਵਾਲੀ ਹੈ, ਸ਼ਿਮਲੇ ਚੱਲਦੀ ਹੁੰਦੀ ਸੀ, ਅੰਗਰੇਜ਼ਾਂ ਨੇ ਚਲਾਈ ਸੀ ਇਹ ਟ੍ਰੇਨ। ਆਹ ਦੇਖ ਲਓ, ਆਹ ਇੰਜਣ, ਉਸ ਟਾਈਮ ਦਾ ਇੰਜਣ ਦੇਖੋ ਕਿੰਨਾ ਘੈਂਟ ਹੈ। ਆਹ ਉਸ ਟਾਈਮ ਵਾਲਾ ਇੰਜਣ ਹੈ। ਇਹ ਇੰਜਣ ਦਾ ਫਰਕ ਹੈ, ਉਹ ਇੰਜਣ ਭਾਫ ਵਾਲਾ, ਇਹ ਇੰਜਣ ਮੈਨੂੰ ਹੋਰ ਲੱਗਦਾ, ਇਹ ਮੈਨੂੰ ਬਿਜਲੀ ਵਾਲਾ ਲੱਗਦਾ ਇੰਜਣ ਜਾਂ ਕੀ ਹਿਸਾਬ ਕਿਤਾਬ ਹੈ। ਇਹ ਰੇਡੀਏਟਰ ਲੱਗਾ ਹੋਇਆ। ਇਹ ਇੰਜਣ ਸ਼ਾਇਦ ਡੀਜ਼ਲ ਡੂਜ਼ਲ ਇੰਜਣ ਹੈ, ਇਹ ਡੀਜ਼ਲ ਇੰਜਣ ਲੱਗਦਾ ਹੈ। ਆਹ ਦੇਖੋ, ਹਾਂ, ਇਹ ਡੀਜ਼ਲ ਇੰਜਣ ਹੈ ਉਸ ਟਾਈਮ ਦਾ। ਇਹਦੀ ਬਣਨ ਦਾ ਸਾਲ ਨਹੀਂ ਲਿਖਿਆ ਹੋਇਆ। 12 ਟਨ ਦਾ, 120 ਕੁਇੰਟਲ ਦਾ। ਤੇ ਆਹ ਦੇਖ ਲਓ, ਪੂਰੀ ਟ੍ਰੇਨ ਇੱਥੇ ਖੜ੍ਹਾਈ ਹੋਈ ਆ।